ਹਾਂ ਹਾਂ, ਚੱਲ ਬਲਜੀਤ ਖੁਸ਼ ਹੋ ਜੂ ਇੰਨੇ ਨਾਲ।
ਕੋਈ ਤੋਰੀ ਨਹੀਂ ਲੱਗੀ। ਹਾਏ, ਆ ਕਿੱਦਾਂ ਖੁੱਲ ਗਿਆ ਵਾ?
ਖੁੱਲ ਨਹੀਂ ਗਿਆ, ਇਹ ਤੇਰੇ ਵਾਸਤੇ ਲਿਆਂਦਾ ਤੈਨੂੰ ਗਿਫਟ।
ਹਾਏ ਸੱਚੀ?
ਤੇ ਹੋਰ।
ਹਾਏ ਮੈਂ ਮਰ ਜਾ, ਕਿੰਨਾ ਸੋਹਣਾ ਵਾ। ਚੱਲ ਹੁਣ ਇਹਨੂੰ ਰੱਖਦੇ ਆ। ਉਹ ਉਹ ਇਹਨੇ ਦੰਦ ਕਿੱਥੋਂ ਲਾਉਣੇ ਆ, ਇਹ ਤੇ ਬੜਾ ਬੀਬਾ ਹੁੰਦਾ ਵਾ, ਇਹ ਮੈਂ ਲੋਕਾਂ ਨੂੰ ਰੱਖੇ ਵੇਖੇ ਆ।
ਦੰਦ ਨਾ ਲਵਾ ਲਈ। ਹੁਣ ਇਦਾਂ ਕਰਨੀ,
ਕਿੰਨੀ ਵਾਰੀ ਮੰਗਿਆ ਤੇ ਫੇਰ ਜਾ ਕੇ ਤੁਸੀਂ ਮੇਰੇ ਆਖੇ ਲੱਗੇ ਆ।
ਇਹ ਇਹ ਸਿੱਧੀ ਹੋ।
ਤੇ ਫੇਰ ਕੀ ਆ, ਏਸੀ ਚ ਸਵਾਲਿਆ ਕਰਾਂਗੇ। ਇਹ ਕਿਹੜੀ ਗੱਲ ਕੀਤੀ?
ਹੂੰ, ਪਸੰਦ ਵਾ?
ਇਹ ਬਹੁਤ ਜ਼ਿਆਦਾ। ਤੇ ਨਾਲੇ ਨਾ ਇਹਦੀਆਂ ਦੋ ਤਲਾਈਆਂ ਬਣਾ ਲੈਣੀਆਂ ਵਾ।
ਉਹ ਮੁਸ਼ਕ ਆਇਆ ਕਿ ਨਾ ਤਲਾਈਆਂ ਚੋਂ।
ਹਾਏ ਹਾਏ, ਇੱਕ ਧੋ ਲਿਆ ਕਰਨੀ ਆ ਤੇ ਇੱਕ ਵਿਛਾ ਲਿਆ ਕਰਨੀ ਆ। ਤੇ ਨਾਲੇ ਇਹਦੇ ਵਾਸਤੇ ਪਰਫਿਊਮ ਲਿਆਇਓ ਤੇ ਨਾਲੇ ਇਹਦੇ ਵਾਸਤੇ ਸਾਬਣ ਵੀ ਲਿਆਇਓ।
ਇੰਨੇ ਮਾਮੇ ਨੇ ਛੁਪਾ ਜਾਣਾ ਪਾ ਕੇ।
ਹੈ ਸ਼ਵਾਰੇ ਤੇ ਜਾਣਾ, ਆਪਣੇ ਵਰਗਾ ਹੀ ਆ ਇਹ, ਆਪਣੇ ਨਾਲੋਂ ਜ਼ਿਆਦਾ ਸੇਵਾ ਮੰਗਦੇ ਆ।
ਹਾਂ। ਚੱਲ ਆੜੀ ਨੂੰ ਅੰਦਰ ਫਿਰ ਹੁਣ।
ਹਾਏ ਮੇ- ਜੀ ਕਹਦਾ ਇਹਨੂੰ ਪੂਰੀਆਂ ਲਾਡੀਆਂ ਕਰ ਲਾਂ। ਹਾਏ ਹਾਏ,
ਉਹ ਚੱਲ ਚੱਲ ਹੁਣ ਰੋਟੀ ਪਾਣੀ ਦੇ ਹੱਥ ਧੋ ਲਈ ਚੱਜ ਨਾਲ ਸਾਬਣ ਲਾ ਕੇ।
ਉਹ ਹੱਥ ਹੁੱਥ ਥੋੜੀ ਧੋਈਦੇ ਆ, ਇਸ ਤਰ੍ਹਾਂ ਰੋਟੀਆਂ ਪਕਾ ਲਈਦੀਆਂ ਵਾ।
ਹਾਂ, ਉਹ ਜਾਗਾ ਜੇ ਇਦਾਂ ਦੀ ਹਰਕਤ ਕਰੀ ਮੈਂ ਛੱਡ ਆਉਣੇ ਵਾਪਸ ਇਹਨੂੰ।
ਕਿਉਂ? ਨਾ ਨਾ, ਧੋ ਲੂੰਗੀ ਧੋ ਲੂੰਗੀ ਹੱਥ। ਚੱਲ ਆ ਜਾ, ਆ ਜਾ ਆ ਜਾ ਬੇਬੀ।
ਆਹੋ, ਹੱਥ ਨਹੀਂ ਧੋਣੇ ਤੂੰ।
ਕੀ ਨਾਂ ਰੱਖਿਆ ਵਾ ਇਹਦਾ?
ਨਾ ਕੋਈ ਨਹੀਂ ਰੱਖਿਆ, ਆਪੇ ਰੱਖ ਲੈ ਜੋ ਰੱਖਣਾ ਹੁਣ।
ਕੀ ਰੱਖਾਂ ਇਹਦਾ ਨਾਂ? ਸਟੈਫੀ? ਨਹੀਂ ਨਹੀਂ, ਸਟੈਫੀ ਤੇ ਕਹਿੰਦਾ ਨਾਰਮਲ ਜਿਹਾ ਨਾਮ ਆ, ਕੋਈ ਵਧੀਆ ਜਿਹਾ ਰੱਖਦੇ ਆ।
ਸਟੈਫੀ ਰੱਖ ਲਾ ਵਧੀਆ ਵਾ। ਜੈਕਸਨ ਰੱਖ ਲਾ।
ਚਲੋ ਜੈਕਸ਼ਨ ਹੀ ਰੱਖ ਲਾਂਗੇ। ਚੱਲ ਆ ਜਾ,
ਚਲੋ ਜੈਕਸਨ।
ਆ ਜਾ, ਜਾ ਅੰਦਰ ਏਸੀ ਵਾਲੇ ਕਮਰੇ 'ਚ ਚੱਲੀਏ।
ਆਹੋ, ਏਸੀ ਵਾਲੇ ਕਮਰੇ 'ਚ ਖਾ ਲਈ ਨੂੰ ਪਹਿਲਾਂ।
ਮਾਤਾ ਨਹਾ ਲਿਆ ਈ ਓ?
ਨਹਾ ਲਿਆ।
ਤੇ ਗੱਲ ਸੁਣ ਲਾ, ਹੁਣ ਪ੍ਰਾਹੁਣੇ ਆਉਣੇ ਆ ਨਾ, ਤੇ ਇਹ ਨਾ ਹੋਵੇ ਵੀ ਉਹਨਾਂ ਦੇ ਸਾਹਮਣੇ ਵਾਹ ਜਾ ਤੇ ਜੋ ਮਰਜ਼ੀ ਬੋਲੀ ਜਾਵੇਂ। ਸਮਝਾ ਸਮਝਾ ਰੱਖਣਾ ਪੈਂਦਾ ਵਾ। ਪਹਿਲਾਂ ਸਮਾਂ ਸੀਗਾ ਵੀ ਮਾਵਾਂ ਧੀਆਂ ਨੂੰ ਸਮਝਾਉਂਦੀਆਂ ਸੀਗੀਆਂ, ਹੁਣ ਨਿਆਣਿਆਂ ਨੂੰ ਜਿਹੜੇ ਉਹ ਮਾਂ ਪਿਓ ਸਮਝਾ ਸਮਝਾ ਰੱਖਣੇ ਪੈਂਦੇ ਆ। ਚੰਗਾ, ਕੋਈ ਗੱਲ ਨਹੀਂ ਜ਼ਿਆਦੀ ਕਰਨੀ ਉਹਨਾਂ ਲਾਗੇ।
ਪੁੱਤ ਮੇਰੀ ਸੁਣ ਗੱਲ, ਉਹਨਾਂ ਨੇ ਕਿਹੜੇ ਕਿਤੇ ਰਾਹ ਪੋਲੇ ਕੀਤੇ ਆਣ ਆਣ ਕੇ। ਮੈਂ ਤਾਂ ਸਗੋਂ ਕਹਿੰਨੀ ਆ ਵੀ ਰੋਜ਼ ਦਾ ਇੱਕ ਪ੍ਰਾਹੁਣਾ ਜ਼ਰੂਰ ਆਵੇ ਤੇ ਬਈਏ ਗੱਲਾਂ ਬਾਤਾਂ ਕਰੀਏ ਤੇ ਢਿੱਡ ਫੁੱਲੀਏ ਨਾਲੇ।
ਫੋਲੀ ਨਾ ਤੂੰ, ਢਿੱਡ ਤੇਰੇ 'ਚ ਕੱਖ ਨਹੀਂ ਆ, ਰੋਜ਼ ਫੋਲ ਲੈਨੀ, ਇੰਨਾ ਗੁੱਬ ਘਲਾਟ ਕੱਢਦੀ ਆ, ਨਾਲੇ ਸਾਡਾ ਵਾਧੂ ਦਾ ਕਢਵਾ ਦਿੰਨੀ ਆ।
ਤੇ ਪੁੱਤ
ਜੋ ਜੋ ਪੁੱਛਣਗੇ ਨਾ, ਬਸ ਉਹ ਚ ਸਿਫਤ ਹੀ ਕਰਨੀ ਆ।
ਪ੍ਰਾਹੁਣੇ ਕਿਹੜੇ ਪੁੱਤ ਓਪਰੇ ਆ? ਤੇਰਾ ਤੇ ਭਰਾ ਭਰਜਾਈ ਆ, ਜਿੱਦਾਂ ਦੇ ਤੁਸੀਂ ਉਦਾਂ ਦੇ ਹੀ ਮੈਨੂੰ ਉਹ ਵਾ।
ਤੇ ਉਹਨਾਂ ਨੂੰ ਇਹ ਨਹੀਂ ਨਾ ਪਤਾ ਵੀ ਮਾਸੀ ਬਾਅਦ ਵਿੱਚ ਕੀ ਹਰਕਤਾਂ ਕਰਦੀ। ਉਹਨਾਂ ਨੇ ਤੇ ਕਹਿਣਾ ਸਾਰੀ ਗਲਤੀ ਤੇਰੇ 'ਚ ਵਾ। ਤੇ ਟੂ the point ਗੱਲ ਕਰਨੀ ਆ।
ਪੁੱਤ ਮੈਂ ਬਹਿੰਦੀ ਨਹੀਂ ਲਾਗੇ। ਮੈਂ ਮੈਂ ਆਪਣੇ ਅੰਦਰ ਬਹਿ ਜਾਨੀ ਆ, ਬਾਹਰੋਂ ਕੁੰਡਾ ਮਾਰਦੇ।
ਬਹਿਣਾ ਵਾ ਭੈਣਾ, ਬਹਿਣਾ ਵਾ।
ਜੇ ਪੁੱਛਣਗੇ ਕਿੱਥੇ ਗਈ ਮਾਸੀ, ਆਖੀ ਉਹ ਵਾਂਢੇ ਗਈ ਆ।
ਆਹੋ, ਉਹਨਾਂ ਨੇ ਸਾਰਾ ਦਿਨ ਰਹਿ ਕੇ ਜਾਣਾ ਤੇ ਮੈਂ ਫਿਰ ਸੂਈ ਤੇ ਜਾਨ ਆਪਣੀ ਟੰਗ ਛੱਡੂੰਗੀ। ਨਾਲੇ ਝੂਠ ਬੋਲਣ ਨੇ ਮੈਨੂੰ ਨਹੀਂ ਸਿਖਾਏ ਕਿਸੇ ਨੇ ਵੀ।
ਜਾਂ ਫੇਰ ਏਦਾਂ ਕਰ, ਸੂਈ ਧਾਗਾ ਲੈ ਤੇ ਮੇਰਾ ਮੂੰਹ ਸੀ ਦੇ।
ਮੇਰੇ ਕੋਲ ਤਾਂ ਗਲਤੀ ਹੋ ਗਈ ਵੀ ਉਹਨਾਂ ਦਾ ਫੋਨ ਆਇਆ ਵੀ ਅਸੀਂ ਆਉਣਾ ਵਾ ਤੇ ਮੈਂ ਉਹਨਾਂ ਨੂੰ ਹਾਂ ਕਰਕੇ ਪਛਤਾਉਣ ਡਈ ਆ। ਮਾਤਾ, ਤੇਰੇ ਅੱਗੇ ਹੱਥ ਜੋੜਦੀ ਆ, ਪਹਿਲਾਂ ਵੀ ਜੜਾਰਾ ਤੇ ਜਦੋਂ ਜਾਣਗੇ ਬਾਅਦ ਚ ਫੇਰ ਜੋੜ ਦੂੰਗੀ ਵੀ ਜਿਆਦੀ ਗੱਲ ਨਹੀਂ ਕਰਨੀ ਉਹਨਾਂ ਸਾਹਮਣੇ ਤੇ ਬਹਿਣਾ ਵੀ ਹੈਗਾ ਵਾ। ਇਹ ਨਾ ਹੋਵੇ ਵੀ ਉਹ ਆਉਣ ਤੇ ਮੈਂ ਤੈਨੂੰ ਧੂ ਧੂ ਕੇ ਲਿਆਵਾਂ ਵੀ ਬਹਿ ਉਹਨਾਂ ਦੇ ਲਾਗੇ।
ਹੁਣ ਕਿੱਥੇ ਬਵਾਂ ਮੈਂ? ਹੁਣ ਹੀ ਦੱਸ ਦੇ, ਮੈਂ ਬਹਿ ਜਾ।
ਹੁਣ ਤੂੰ ਆਪਣੇ ਅੰਦਰ ਬਹਿ। ਜਦੋਂ ਉਹ ਆਉਣਗੇ ਨਾ, ਇਹਨਾਂ ਨੂੰ ਮੈਂ ਚਾਹ ਪਾਣੀ ਠੰਡਾ ਪਿਆ ਲੂੰਗੀ ਤੇ ਫੇਰ ਇੱਥੇ ਆਵੀਂ, ਠੀਕ ਆ? ਉਹਨਾਂ ਠੰਡਾ ਪੀਣਾ ਨਹੀਂ ਜਿੰਨਾ ਡੋਲਣਾ, ਫੇਰ ਮੈਨੂੰ ਉਹਨਾਂ ਦੇ ਸਾਹਮਣੇ ਕੂਚਾ ਕਾਚੀ ਕਰਨੀ ਪੈਣੀ ਆ।
ਹਾਏ ਹਾਏ, ਮੈਨੂੰ ਆਂਦੀ ਅੰਦਰ ਵੜ ਜਾ ਆਪਣੇ, ਠੰਡਾ ਪੀਣਗੇ, ਚਾਹ ਪੀਣਗੇ, ਫੇਰ ਬਾਹਰ ਆਵੀਂ। ਹਾਏ ਹਾਏ, ਮੁੜ ਕੇ ਮੈਂ ਬਾਹਰ ਆਣ ਕੇ ਕੀ ਕਰਨਾ ਵਾ? ਹੁਣ ਤੇ ਮੈਂ ਨਾ ਸਾਰੀਆਂ ਗੱਲਾਂ ਹੀ ਪ੍ਰਾਹੁਣਿਆਂ ਨੂੰ ਦੱਸਣੀਆਂ ਵਾ ਵੀ ਤੁਹਾਡੀ ਭੈਣ ਆਹ ਕੁਛ ਮੇਰੇ ਨਾਲ ਕਰਦੀ ਓ।
ਸ਼ੀਸ਼ੇ ਤੇ ਕੰਮ ਕਰਾ ਲਾ, ਤੇਰਾ ਹੀ ਸਿਰ ਰਹਿ ਗਿਆ ਲਾਸਟ ਵਿੱਚ। ਉਹ ਲੈ ਵੇਖ ਲਾ, ਆ ਹੀ ਗਏ ਪੁਰਾਣੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ। ਕਿਦਾਂ ਦੀ ਏ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬੂ ਜੀ।
ਹੋਰ ਠੀਕ ਠਾਕ?
ਉਹ
ਹਾਂਜੀ।
ਇਹਦਾ ਇਹੋ ਜਿਹੇ ਸਿਰ ਦੇ
ਸਤਿ ਸ਼੍ਰੀ ਅਕਾਲ।
ਇਹ ਨਾ ਮੇਰੇ ਕਾਬੂ ਹੀ ਨਹੀਂ ਆਉਣ ਡਈ। ਮੈਂ ਇਹਨੂੰ ਅੱਗੇ ਕਹਿਣ ਡਈ ਵੀ ਸ਼ੀਸ਼ੇ ਤੇ ਕਰਾ ਲਾ।
ਤੇ ਗੁਰੂਵਰ?
ਗੁਰਵਰ ਨੂੰ ਸਵਾਲਤਾ ਜੇ, ਉਧਰ ਹੀ ਟਾਈਮ ਲੱਗ ਗਿਆ ਸੀ।
ਅੱਛਾ।
ਚੱਲ ਸਮਝੇ, ਹੁਣ ਆ ਜਾਓ ਇੱਧਰ।
ਸਮਰੀਤ ਆ ਰੱਖ।
ਹੋਰ ਠੀਕ ਠਾਕ ਸਾਰੇ?
ਹਾਂਜੀ, ਠੀਕ ਜੇ, ਬਹਿ ਜਾਓ ਤੁਸੀਂ।
ਲੈ, ਤੁਸੀਂ ਕਹਿੰਦੇ ਸੀ ਕਿ ਮੈਂ ਲੇਟ ਆ, ਮਨਪ੍ਰੀਤ ਤਾਂ ਮੈਨੂੰ ਵੀ ਲੇਟ ਆ।
ਚੱਲ
ਸਮਰੀਤ ਦਾ ਜੇ ਹੁਣ ਸਿਰ ਵਾਹੁਣ ਡਈ ਆ।
ਉਹ ਨਿੱਕੇ ਨਿੱਕੇ ਨਿਆਣੇ ਉਹਦੇ, ਫਿਰ ਵੀ ਉਹਨਾਂ ਫਿਰ ਲੇਟ ਹੋਣਾ।
ਸਾਡੇ ਕਿਹੜਾ ਇੰਨੇ ਵੱਡੇ ਆ।
ਆਹੋ, ਉਹ ਰਾਤ ਸਹੀ ਤੇ ਜਾਗਦੇ ਰਹਿੰਦੇ ਆ ਗੁਰਵਰ, ਉਹਨਾਂ ਨਾਲ ਉਹਨੂੰ ਵੀ ਜਾਗਣਾ ਪੈਂਦਾ।
ਉਦਾਂ ਦੀ ਭੈਣ ਨੇ ਜ਼ਿਆਦਾ ਸਿਫਤਾਂ ਕਰਨੀਆਂ ਹੁੰਦੀਆਂ।
ਚੱਲ ਚੁੱਪ ਕਰ ਹੁਣ ਤੂੰ।
ਚੱਲ ਕਮਰਾ ਹੋ ਜੂ ਠੰਡਾ ਹੁਣ।
ਉਹ ਲੈ ਆ ਲੈ ਆ, ਕਮਰਾ ਕਰਤਾ ਹੀ ਠੰਡਾ ਹੁਣ।
ਹਾਂ ਵੇਲਾ ਬੇਬੀ, ਆ ਤੇਰਾ ਕਮਰਾ ਈ ਓ। ਤੇ ਮੇਰੀ ਸੁਣ ਲਓ ਹੁਣ ਗੱਲ, ਖਬਰਦਾਰ ਜੇ ਕਿਸੇ ਦੇ ਸਾਹਮਣੇ ਕੁੱਤਾ ਕੁੱਤਾ ਕਿਹਾ ਤੇ।
ਆਹੋ। ਕੀ ਕਹਿਣਾ ਇਹਨੂੰ ਹੁਣ?
ਇਹ ਮੇਰੀ ਜਾਨ ਵਾ।
ਅੱਛਾ, ਤੇਰੀ ਜਾਨ ਕਿਆ ਕਰਾਂ ਹੁਣ ਇਹਨੂੰ?
ਤੇ ਉਹੋ ਹੀ ਕਹਿ ਲਿਆ ਕਰੋ, ਉਹ ਮੈਨੂੰ ਮਨਜ਼ੂਰ ਆ, ਪਰ ਕੁੱਤਾ ਨਹੀਂ ਕਹਿਣਾ। ਇਹਦਾ ਹੁਣ ਨਾਂ ਰੱਖਿਆ ਵਾ ਨਾ, ਉਹ ਕਹਿਣਾ ਵਾ ਇਹਨੂੰ।
ਉਹ ਚੰਗਾ ਬਾਬਾ,
ਤੇ
ਚੰਗਾ ਜੀ, ਜੈਕਸਨ ਕਿਆ ਕਰਾਂਗੇ ਇੱਥੇ ਜੈਕਸਨ ਲਿਖ ਦਈਏ ਗਾੜੀ ਗੇਟ ਤੇ।
ਆਹੋ ਲਿਖ ਦੋ, ਕੋਈ ਗੱਲ ਨਹੀਂ।
ਠੀਕ ਆ,
ਹੁਣ ਆਪਣਾ ਘਰ ਦਾ ਮੈਂਬਰ ਹੀ ਆ ਇੱਕ ਹਿਸਾਬ ਦਾ।
ਠੀਕ ਆ।
ਤੇ ਨਾਲ ਮੇਰੇ ਨਾਲ ਚੱਲੋ ਸ਼ਹਿਰ, ਤੇ ਰਜਾਈਆਂ ਤਲਾਈਆਂ ਇਹਦੇ ਵਾਸਤੇ ਲੈ ਆਈਏ, ਤੇ ਨਾਲ ਉਹਦੇ ਨਾਲ ਕਿੰਨੇ ਸਰਾਣੇ ਮਿਲਦੇ ਆ।
ਹੁਣ ਇਹਦੇ ਅੱਖ ਦੀ ਰਜਾਈ ਮੈਂ ਆਪ ਬਣਾਉਣੀ ਹੈ।
ਪਹਿਲਾਂ ਮੈਂ ਇਹੋ ਸੋਚਿਆ ਸੀ ਵੀ ਮੈਂ ਆਪ ਹੀ ਬਣਾਉਣੀ ਆ, ਉਹ ਤੁਹਾਨੂੰ ਪਤਾ ਦੇਸੀ ਰੂੰ ਛੇਤੀ ਸੁੱਕਦਾ ਨਹੀਂ ਆ, ਉਹ ਬਰਸਾਤਾਂ ਵਿੱਚ ਧੋਈਏ ਨਾ ਕਾਲਾ ਪੈ ਜਾਂਦਾ ਉਹਦਾ ਰੂੰ, ਤੇ ਨਾਲੇ ਐਵੇਂ ਵਿਚਾਰਿਆਂ ਨੂੰ ਜਮਸ ਵਗੈਰਾ ਪੈ ਜਾਣਗੇ, ਕੋਈ ਫਾਇਦਾ ਥੋੜੀ ਆ।
ਅੱਛਾ, ਚੱਲ ਠੀਕ ਆ, ਉਹ ਤੇ ਮੈਂ ਤੇਰਾ ਆਖਾ ਮੰਨ ਲੈਣਾ ਵਾ। ਤੇ ਪੇਕੇ ਆਪਣੇ ਵੀ ਫੋਨ ਕਰਦੇ ਹੁਣ।
ਕਿਉਂ?
ਉਹ ਮਨਪ੍ਰੀਤ ਦਾ ਵੀ ਉਹਦਾ ਭਰਾ ਭਰਜਾਈ ਆਏ ਆ।
ਉਹਨਾਂ ਦਾ ਤੇ ਆਉਣਾ ਸੀ ਤੇ ਉਹ ਆ ਗਏ ਆ, ਕੋਈ ਗੱਲ ਨਹੀਂ। ਤੇ ਮੇਰਾ ਇਹਨੂੰ ਕਿਉਂ ਫੋਨ ਕਰਨਾ ਵਾ, ਓਦਾਂ ਮਿਲ ਜਾਣਗੇ।
ਉਹਨਾਂ ਓਏ ਉਹਨਾਂ ਨੂੰ ਦੱਸੇ ਕਿ ਅਸੀਂ ਲਿਆਂਦਾ ਵਾ, ਇੱਕ ਬੱਚਾ ਲਿਆਂਦਾ ਵਾ, ਤੇ ਪੰਜੀਰੀ ਪੰਜੂਰੀ ਲੈ ਕੇ ਆਓ ਉਹਦੇ ਵਾਸਤੇ।
ਤੁਸੀਂ ਮੈਨੂੰ ਮਖੌਲ ਕਰਨ ਡੇ ਆ? ਉਹ ਬੱਚਾ ਹੀ ਆ ਮੇਰਾ, ਮੈਂ ਕਹਿ ਦੂੰਗੀ।
ਮਾਹੌਲ ਕਾਹਦੇ ਆ?
ਉਹ ਇੰਨੇ ਨਹੀਂ ਮਾੜੇ, ਆਹੋ ਏਡੇ ਨਹੀਂ ਮਾੜੇ ਵੀ ਉਹ ਸੂਟ ਵੀ ਲੈ ਆਉਣਗੇ ਤੇ ਭਾਂਡਾ ਵੀ ਲੈ ਆਉਣਗੇ।
ਆ ਕੇ ਭਾਂਡਾ ਬਣਾ ਕੇ ਲੈ ਆਇਓ। ਚੱਲ ਇਹ ਤਾਂ ਸਾਰਿਆਂ ਨਾਲੋਂ ਵਧੀਆ ਗੱਲ ਵਾ।
ਆਹੋ, ਨਾਲ ਹੁਣ ਇਹਦਾ ਬੇਬੀ ਪਾਊਡਰ ਤੇ ਬੇਬੀ ਇਹਦਾ ਹੀ ਉਹ ਸਾਬਣ ਸੁਬਣ ਸਾਰਾ ਕੁਝ ਲੈ ਆਉਣਾ ਵਾ। ਦੱਸ ਦੇਣਾ ਵੀ ਇਹ
ਜੇ ਕਿ ਦਸ ਹਜ਼ਾਰ ਦਾ ਇਹ ਆਇਆ ਤੇ ਦਸ ਹਜ਼ਾਰ ਦਾ ਸਮਾਨ ਲੈ ਕੇ ਆਵਾਂ ਇਹਦੇ ਵਾਸਤੇ ਹੁਣ।
ਤੇ ਲਿਆਉਣਾ ਨਹੀਂ, ਸਾਨ ਕਰਨਾ ਵਾ। ਹੁਣ ਇਹ ਜਿੰਨੇ ਦਿਨ ਇੱਥੇ ਰਹੂਗਾ ਨਾ, ਏਸੀ ਇੱਕ ਮਿੰਟ ਨਹੀਂ ਬੰਦ ਹੋਣਾ ਚਾਹੀਦਾ।
ਅੱਛਾ,
ਹਾਂ, ਨਹੀਂ ਤੇ ਵਿਚਾਰਾ ਗਰਮੀ 'ਚ ਰਹਿੰਦਾ ਨਹੀਂ ਆ, ਐਵੇਂ ਬਿਮਾਰ ਹੋਊਗਾ, ਮਰ ਮੁਰ ਜਾਊ, ਫਿਰ ਸਭ ਤੋਂ ਦੁੱਖ ਤਾਂ ਜ਼ਿਆਦਾ ਮੈਨੂੰ ਹੀ ਹੋਣਾ ਵਾ।
ਠੀਕ ਆ। ਚੱਲ ਏਦਾਂ ਕਰ ਫਿਰ, ਹੁਣ ਇਹ ਹਵਾ ਇਹਨੇ ਲੈ ਲਈ ਮਾੜੀ ਮੋਟੀ ਠੰਡੀ, ਤੇ ਡੈਡੀ ਨੂੰ ਖਾ ਲਈਏ ਬਾਹਰ, ਫੇਰ ਇਹਨੂੰ ਠੰਡੇ ਥਾਂ ਬੈਠਾ ਰਹੂਗਾ ਆਣ ਕੇ ਰਮਾਨ ਨਾਲ ਦੋ ਘੰਟੇ।
ਉਹ ਛੱਡੋ ਖੜਾ, ਡੈਡੀ ਨੂੰ ਕੀ ਵਿਖਾਲਣਾ ਵਾ?
ਲੈ,
ਉਹਨਾਂ ਨੇ ਫੇਰ ਕੋਈ ਨਾ ਕੋਈ ਗੱਲ ਕਹਿ ਦੇਣੀ ਤੇ ਮੈਨੂੰ ਫੇਰ ਚੜ ਜਾਣਾ ਗੁੱਸਾ।
ਉਹ ਘਰ ਦੇ ਬਜ਼ੁਰਗ ਵਾ, ਚਾ ਚੜ ਜਾਣਾ ਉਹਨਾਂ ਨੂੰ ਵੇਖ ਕੇ।
ਇਹਦੇ ਵੱਲ ਵੇਖ ਕੇ ਚਾਅ ਚੜ ਜਾਣਾ।
ਤੇ ਹੋਰ
ਹੂੰ, ਭੁਲੇਖਾ ਜੇ ਤੁਹਾਨੂੰ ਫਿਰ। ਉਹ ਜਿੰਨਾ ਮਰਜ਼ੀ ਉਹਨਾਂ ਨੂੰ ਅੱਡ ਬਾਰੇ ਕਰਤਾ ਵਾ ਨਾ, ਦਿਮਾਗ ਉਹਨਾਂ ਦਾ ਲੜਾਈ ਵੱਲ ਹੀ ਰਹਿੰਦਾ ਵਾ।
ਜੇ ਅਸੀਂ ਨਾ ਨਾ ਦੱਸਿਆ, ਮਨਪ੍ਰੀਤ ਨੇ ਜਾਂ ਮਾਤਾ ਨੇ ਦੱਸਤਾ ਵੇਖ ਕੇ, ਉਹਨੇ ਫਿਰ ਕਹਿਣਾ ਲੈ ਮੈਂ ਘਰ ਤੇ ਰਹਿਣਾ, ਮੈਨੂੰ ਨਹੀਂ ਦੱਸਿਆ।
ਉਹ ਦਸ ਦਿਨ ਦੇ ਦੇ ਤੇ ਮੈਨੂੰ ਕਿਸੇ ਦਾ ਡਰ ਨਹੀਂ ਮਾਰਿਆ, ਮੈਂ ਆਪਣੇ ਪੈਸਿਆਂ ਦਾ ਲਿਆਂਦਾ ਵਾ, ਆਪਣੀ ਸੁੱਖ ਸੁਵਿਧਾ ਵਾਸਤੇ ਲਿਆਂਦਾ। ਉਹ ਰਾਤ ਨੂੰ ਦੱਸਿਆ ਤੇ ਕਰੂਗਾ ਨਾ ਵੀ ਕੌਣ ਗੇਟ ਲੰਘਿਆ ਵਾ ਤੇ ਕੌਣ ਨਹੀਂ ਲੰਘਿਆ।
ਤੂੰ ਆਖੇ ਤੇ ਮੇਰੇ ਕਦੀ ਉਦਾਂ ਲੱਗੀ ਨਹੀਂ, ਪਰ ਹੁਣ ਹੀ ਮੰਨ ਲਾ ਵਿਖਾ ਲਉਨੇ, ਕੋਈ ਨਹੀਂ ਤੇਰਾ ਘਸ ਚੱਲਿਆ ਨਾ ਇਹਦਾ ਘਸ ਜਾਣਾ ਕੋਈ ਜੈਕਸਨ ਦਾ।
ਚੱਲ ਬਾਬਾ, ਚਲੋ ਚੱਲ,
ਆ ਆ ਜਾ ਆ, ਮੈਂ ਬੂਹਾ ਢੋਣਾ, ਠੰਡਾ ਰਹੂਗਾ ਕਮਰਾ ਆਉਂਦਿਆਂ ਤੱਕ।
ਚਲੋ ਚਲੋ।
ਆ
ਉਹ ਤੇ ਮੇਰੇ ਤੋਂ ਪਹਿਲਾਂ ਤਿਆਰ ਬੈਠਾ ਹੁੰਦਾ ਆਵੇ ਆਵੇ, ਲੈ।
ਆ ਤੇ ਹੋਰ ਉਹ ਵੀ ਜ਼ਿਆਦਾ ਤੈਨੂੰ ਫਿਰਨ ਦਾ ਸ਼ੌਕੀਨ ਵਾ।
ਉਹਨੂੰ ਪਹਿਲਾਂ ਪਤਾ ਲੱਗ ਗਿਆ ਅਸੀਂ ਬਾਹਰ ਚੱਲੇ ਆ।
ਹੂੰ ਹੂੰ।
ਕਦੋਂ ਦੀ ਮੈਂ ਬੈਠੀ ਆ, ਪ੍ਰਾਹੁਣੇ ਆਏ ਨੀ ਗੇ। ਏਦਾਂ ਲੱਗਣ ਡਿਆ ਜਿੱਦਾਂ ਕੋਈ ਗੱਲਾਂ ਕਰਦਾ।
ਵੇਹਨੀ ਆ, ਜੇ ਤੇ ਪ੍ਰਾਹੁਣੇ ਆਏ ਹੋਣਗੇ ਨਾ, ਫੇਰ ਤੇ ਮੈਂ ਚਲ ਜਾਣਾ ਵਾ। ਇਹਦੀ ਕਿਹੜੀ ਗੱਲ ਵਾ, ਇਹਦਾ ਤੇ ਇਰਾਦਾ ਮੇਰੇ ਭੈਣ ਭਰਾਵਾਂ ਨੂੰ ਮਿਲੇ ਹੀ ਨਾ, ਮਗਰੋਂ ਮੈਂ ਉੱਪਰ ਛਾਪਾ ਕਰੂੰਗੀ ਵੀ ਵੇਖਿਆ ਬਾਹਰ ਨਹੀਂ ਨਿਕਲੀ ਤੁਹਾਨੂੰ ਵੇਖ ਕੇ। ਵੇਖ ਪ੍ਰਾਹੁਣੇ ਦੇ ਉਹ ਬੈਠੇ ਅੰਦਰ, ਜਾਨੀ ਆ ਮੈਂ।
ਲੈ ਮਾਸੀ ਵੀ ਆਉਣ ਡਈ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ, ਜਿੰਦਾ ਵਸਦਾ ਰਹੋ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ। ਅੱਖਾਂ ਪੱਕ ਜਾਂਦੀਆਂ ਤੁਹਾਡਾ ਰਾਹ ਉਡੀਕਦਿਆਂ। ਹੈਂ, ਬਹਿ ਜਾਓ।
ਹੋਰ ਸਿਹਤਾਂ ਦਾ ਸੁਣਾਓ।
ਸਿਹਤਾਂ ਤੇ ਵੇਖ ਲਓ ਤੁਹਾਡੇ ਸਾਹਮਣੇ ਹੀ ਆ, ਸਿਹਤਾਂ ਤੇ ਚੰਗੀਆਂ ਹੀ ਸੀ, ਪਰ ਹੁਣ ਰਲ ਮਿਲ ਕੇ ਕਰ ਦਿੱਤੀਆਂ ਇਦਾਂ ਦੀਆਂ ਹੀ। ਚਲੋ ਕੋਈ ਨੀ ਪੁੱਤ।
ਆਹ ਕਰੋ ਕਲਿੱਸੇ ਹੋਏ ਨਾ ਮਾਸੀ ਜੀ ਕਾਫੀ ਹਨਾ।
ਪੁੱਤ ਵਾਕਿਆ ਹੀ ਬੜੀ ਲਿੱਸੀ, ਕਦੀ ਸ਼ੀਸ਼ਾ ਹੀ ਨਹੀਂ ਵੇਖਿਆ।
ਹੂੰ।
ਭੈਣ ਜੀ ਹੋਣੀ ਠੀਕ ਠਾਕ ਵਾ ਸਾਰੇ ਹੀ?
ਜੈ ਆ ਗਈ ਉਹ, ਬਹਿ ਗਈ, ਗੱਲਾਂ ਦੱਸੂ ਹੁਣ ਟਕੇ ਟਕੇ ਦੀਆਂ।
ਹਾਂਜੀ ਮਾਸੀ ਜੀ, ਠੀਕ ਠਾਕ ਆ।
ਤੇ ਤੁਸੀਂ ਨਿਆਣਿਆਂ ਨੂੰ ਹੀ ਲੈ ਆਉਂਦੇ।
ਗ-
ਨਿਆਣੇ ਸਕੂਲ ਗਏ ਸੀਗੇ।
ਅੱਛਾ।
ਆ ਲਓ ਭਾਬੀ ਜੀ, ਆ ਲਓ ਵੀਰ ਜੀ।
ਮਾਸੀ ਜੀ ਲੈ ਲਓ।
ਨਾ ਨਾ ਭਾਬੀ ਜੀ, ਮੰਮੀ ਜੀ ਨੂੰ ਤੇ ਬਾਪੂ ਜੀ ਨੂੰ ਨਾ ਸ਼ੂਗਰ ਹੋ ਗਈ ਆ ਨਾ, ਤੇ ਉਹਦੇ ਕਰਕੇ ਅਸੀਂ ਬੜਾ ਹੀ ਪਰਹੇਜ਼ ਕਰਾਈਦਾ ਇਹਨਾਂ ਦਾ।
ਇਹ ਚੰਗੀ ਗੱਲ ਆ ਫਿਰ, ਮਿੱਠਾ ਮੁੱਠਾ ਨਾ ਦਿਆ ਕਰੋ ਇਹਨਾਂ ਨੂੰ।
ਨਹੀਂ ਚੱਲ ਕਦੀ ਕਦਾਈ ਤੇ ਬੰਦਾ ਦੇ ਦੇ।
ਆਹੋ ਨਾ ਅਸੀਂ ਤੇ ਨਹੀਂ ਨਹੀਂ, ਫਿਰ ਉਮਰ ਦੇ ਹਿਸਾਬ ਨਾਲ ਨਾ ਛੇਤੀ ਵੱਧ ਜਾਂਦੀ ਆ। ਅਸੀਂ ਤੇ ਇੰਨਾ ਧਿਆਨ ਰੱਖੀਦਾ ਵਾ, ਕਈ ਵਾਰੀ ਦੁੱਧ ਵੀ ਨਹੀਂ ਹੁੰਦਾ, ਅਸੀਂ ਆਪਣੇ ਤੋਂ ਥੋੜਾ ਪਾ ਕੇ ਨਾ ਤੇ ਇਹਨਾਂ ਲਈ ਆਪਾਂ ਫਿੱਕੀ ਚਾਹ ਕੱਢ ਕੇ ਰੱਖੀਦੀ ਆ,
ਇਹ ਬਹੁਤ ਵਧੀਆ ਗੱਲ ਆ ਫਿਰ।
ਚੱਲ
ਕਿਉਂਕਿ ਇਹਨਾਂ ਦੇ ਨਾਲ ਹੀ ਆ ਹੁਣ।
ਪੁੱਤ ਪੀ ਲਾ, ਕੋਈ ਨੀ, ਜਦੋਂ ਲਿਆਂਦਾ ਸੀ ਨਾ ਉਦੋਂ ਮੈਂ ਪੀ ਲਿਆ ਸੀ ਥੋੜਾ ਜਿਹਾ, ਤੇ ਇਹ ਵੀ ਫਿਰ ਫਿਕਰ ਕਰਦੀ ਆ ਵੀ ਚੱਲ ਕੋਈ ਨੀ, ਵੀ ਮਿੱਠਾ ਜ਼ਿਆਦਾ ਸ਼ੂਗਰ ਵੱਧ ਜੂਗੀ। ਮੈਨੂੰ ਸ਼ੂਗਰ ਵੀ ਆ ਨਾ ਬੜੀਆਂ ਵਾ।
ਵੇਖਿਆ ਇਹਨਾਂ ਨੇ ਮਤਲਬ ਦਾਅ ਲਾ ਹੀ ਲੈਣਾ ਹੁੰਦਾ ਵਾ, ਨਿਆਣਿਆਂ ਵਾਲੀ ਆਦਤਾਂ ਹੋ ਗਈਆਂ ਵਾ ਕਿ ਹੁਣ।
ਹਾਂ, ਬਜ਼ੁਰਗਾਂ ਦੀਆਂ ਹੁੰਦੀਆਂ ਨਾ, ਬੱਚਿਆਂ ਵਾਲੀਆਂ ਆਦਤਾਂ ਹੁੰਦੀਆਂ।
ਹੂੰ, ਇੰਨਾ ਧਿਆਨ ਉਹਨਾਂ ਮੈਂ ਉਹਨਾਂ ਦੋਵਾਂ ਨਿਆਣਿਆਂ ਦਾ ਰੱਖਦੀ ਆ, ਉਹ ਤੋਂ ਵੱਧ ਕੇ ਇਹਨਾਂ ਦਾ ਰੱਖਣਾ ਪੈਂਦਾ ਵਾ। ਫਿਰ ਨਿਆਣਾ ਤਾਂ ਕਹਿੰਦੇ ਵੀ ਨਿਆਣੇ ਨੂੰ ਤੇ ਝਿੜਕ ਵੀ ਲਈਦਾ ਵਾ ਹਨਾ, ਫਿਰ ਇਹਨਾਂ ਨੂੰ ਫਿਰ ਬੰਦਾ ਸਤਿਕਾਰ ਹੀ ਦਵੇ ਤੇ ਫੇਰ ਹੀ ਆ ਨਾ।
ਚਲੋ ਫਿਰ ਜ਼ਿੰਮੇਵਾਰੀਆਂ ਬਿਲਕੁਲ, ਜ਼ਿੰਮੇਵਾਰੀਆਂ ਪਈਆਂ ਵਾ ਤੇ ਨਿਭਾਓ
ਹਾਂ ਨਹੀਂ, ਇਹ ਤੇ ਹੈ ਹੀ।
ਹੂੰ,
ਹੁਣ ਕੇ। ਹੁਣ ਇਹਨਾਂ ਦੀ ਉਮਰ ਆ ਜਿਹੜੀ ਮੰਜੇ ਤੇ ਬਹਿ ਕੇ ਖਾਣ ਦੀ।
ਹਾਂਜੀ।
ਪੁੱਤ ਅਸੀਂ ਤੇ ਇਹਨਾਂ ਦੇ ਨਾਲ ਹੰਢਣ ਜੋਗੇ ਆ, ਪਰ ਚਲੋ ਕੋਈ ਗੱਲ ਨਹੀਂ।
ਹਾਂਜੀ। ਜੇ ਹੁਣ ਸੁੱਖ ਮਿਲਿਆ ਤਾਂ ਲਓ ਮਾਸੀ ਸੁੱਖ, ਮੰਜੇ ਤੇ ਬਹਿ ਕੇ ਖਾਓ ਹੁਣ।
ਹੂੰ।
ਕੀ ਆ?
ਰਬੀਰ, ਹੁਣ ਤੁਸੀਂ ਨਾ ਇਹਦਾ ਪੂਰਾ ਧਿਆਨ ਰੱਖਣਾ ਹੀ ਆ, ਚੰਗਾ?
ਉਹ ਧਿਆਨ ਤੇ ਮੈਂ ਰੱਖੂੰਗਾ ਹੀ। ਉਹ ਭਾਈ ਆਂਦੇ ਸੀ ਕਿ ਇਹਨੂੰ ਸਵੇਰੇ ਸ਼ਾਮ ਖੜਨਾ ਵਾ ਬਾਹਰ ਜੰਗਲ ਪਾਣੀ।
ਉਹ ਕੋਈ ਗੱਲ ਨਹੀਂ, ਉਹ ਤੁਹਾਡੀ ਡਿਊਟੀ ਆ। ਤੇ ਬਾਕੀ ਜਿਹੜਾ ਇਹਦਾ ਖਾਣ ਪੀਣ ਦੀ ਆ ਨਾ, ਸਾਰਾ ਕੁਝ ਲਿਆ ਦਿਓ। ਉਹ ਜੋ ਵੀ ਪੈਡੀਗਰੀ ਖਾਂਦੇ ਜਾਂ ਫੀਟਾਂ ਫੂਟਾਂ ਜੀਆਂ।
ਲੈ ਆਵਾਂਗੇ, ਲੈ ਆਵਾਂਗੇ।
ਇਹਦੀ ਸਕਿਨ ਨਾ, ਜਿਹੜੇ ਜਿਹੜੇ ਵਾਲ ਵਾ ਉਹ ਸੌਫਟ ਕਰਨੇ ਤੇ ਚਮਕਦਾਰ ਕਰਨੇ ਆ।
ਚੰਗਾ। ਸੁੱਤਾ ਪਾਪਾ?
ਆਹੋ।
ਪਾਪਾ, ਆ ਵੇਖ।
ਆ ਵੇ ਜਾਨਵਰ ਤੁਹਾਡਾ ਸੋਹਣਾ ਵਾ।
ਸੋਹਣਾ ਵਾ।
ਆ ਠੀਕ ਆ ਪੁੱਤ।
ਸੋਹਣਾ ਵਾ ਪਾਪਾ।
ਹਾਂ ਹਾਂ ਪੁੱਤ, ਠੀਕ ਆ।
ਇਹਦਾ ਨਾਂ ਰੱਖਿਆ ਵਾ ਜੈਕਸਨ।
ਜੈਕਸਨ, ਆ ਪਾਪਾ ਹੀ ਉਹ, ਇਹਨੂੰ ਪਾਪਾ ਕਹਿਣਾ ਹੀ, ਚੰਗਾ? ਠੀਕ ਆ, ਆ ਪਾਪਾ ਜੀ ਉਹ।
ਇਹਦੀ ਕਮੀ ਰਹਿ ਗਈ ਸੀ।
ਆ ਨਹੁੰ ਤੇਰੀ ਖਹਿੜਾ ਕਰ ਗਈ, ਆਂਦੀ ਆ ਕੁੱਤਾ ਚਾਹੀਦਾ ਹੀ ਚਾਹੀਦਾ ਘਰ ਇੱਕ।
ਪਾਪਾ, ਇਹਦਾ ਕੀ ਮਤਲਬ ਹੈ ਇਹਦੀ ਕਮੀ ਰਹਿ ਗਈ ਸੀ? ਕੀ ਗੱਲ, ਅਸੀਂ ਆਪਣੇ ਸ਼ੌਂਕ ਨਹੀਂ ਪੂਰੇ ਕਰਨੇ? ਨਾਲੇ ਅਸੀਂ ਇਹਦੇ ਮਾਂ ਪਿਓ ਬਣ ਕੇ ਰਹਿਣਾ ਵਾ, ਜਿੱਦਾਂ ਇਹ ਕਹੂ ਉਦਾਂ ਕਰਿਆ ਕਰਨਾ ਵਾ। ਇਹਦੇ ਵਾਸਤੇ ਮੰਜੀ ਸਪੈਸ਼ਲ ਬਣੂਗੀ, ਤਲਾਈਆਂ ਸਪੈਸ਼ਲ ਬਣਨਗੀਆਂ। ਹੁਣ ਵੇਖਿਓ, ਇਹਦੀ ਜਿੰਨੀ ਇਹਦੀ ਸੇਵਾ ਹੋਊਗੀ ਨਾ, ਹੋਰ ਕਿਸੇ ਦੀ ਨਹੀਂ ਹੋ ਸਕਦੀ।
ਚੱਲ ਲੈ ਜਾ ਇਹਨੂੰ ਪਰੇ ਹੁਣ।
ਮਾਂ ਪਿਓ ਦੇ ਪੁੱਤ ਮੰਮੀ ਬਣਿਆ ਸੀ ਤੁਹਾਡਾ, ਤੁਸੀਂ ਮਾਂ ਪਿਓ ਬਣ ਕੇ ਉਹਦੀ ਸੇਵਾ ਕਰਨੀ ਆ।
ਬਸ ਆ ਘੜੂਸਾ ਮਾਰਨ ਨੂੰ ਆ।
ਤੇ ਬਾਪੂ ਤੇਰੀ ਸੇਵਾ ਕਰੀਦੀ ਆ, ਧੋਤੇ ਭਰਾ ਤੈਨੂੰ ਕੱਪੜੇ ਲਈਦੇ ਆ।
ਆਹੋ, ਮੈਂ ਪਹਿਲਾਂ ਕਿਹਾ ਸੀ ਮੈਂ ਇੱਧਰ ਨਹੀਂ ਲੈ ਕੇ ਆਉਣਾ, ਹੱਦ ਹੋ ਗਈ ਆ। ਇੱਧਰ ਲਿਆ ਕੇ ਤੇ ਨਜ਼ਰ ਲਵਾਤੀ ਪਹਿਲਾਂ ਹੀ।
ਉਹ ਚੰਗਾ ਬਾਬਾ, ਲੈ ਜਾ ਉਧਰ, ਤੂੰ ਵੀ ਸਿਰ ਹੀ ਖਾਈ ਜਾਂਦੀ ਆ। ਜੇ ਕਹਿ ਤਾ ਬਾਪੂ ਨੇ ਫੇਰ ਹਨੇਰੀ ਆ ਗਈ ਆ।
ਹੁਣ ਲਾਗੇ ਨਹੀਂ ਬਹਿਣਾ, ਹੁਣ ਜੋ ਇਹਦਾ ਸਮਾਨ ਲਿਆਉਣਾ ਨਾ ਲੈ ਕੇ ਆਓ।
ਲੈ ਆਉਣਾ, ਕੋਈ ਨਹੀਂ, ਚੱਲ ਤੂੰ ਫੜ ਅੰਦਰ।
ਚੱਲ ਆ ਜੈਕਸਨ, ਆ ਜਾ। ਆ ਜਾ, ਆ ਜਾ।
ਉਹ ਚੱਲ ਜੈਕਸਨ ਭੱਜ
ਆ ਜਾ ਬੇਬੀ, ਆ ਜਾ, ਆ ਜਾ।
ਆ ਵੀ ਆ।
ਆ ਕੁੱਛੜ ਚੁੱਕੀ ਫਿਰੀ ਉਹ ਇਹਨੂੰ ਕੁੱਛੜ।
ਓਏ ਆਪੇ ਬਾਪੂ ਪੁੱਛੜ ਚੁੱਕੇ ਤੋੜ ਕੇ ਖੜੇ, ਜੱਬ ਨਿਬੜਿਆ ਕਲਾ ਮੁੱਕੀ ਰੋਜ਼ ਦੀ।
ਹਾਂ ਹਾਂ, ਚੱਲ ਚੰਗਾ ਹੋ ਗਿਆ, ਘਰ ਕਲਾ ਨਾ ਪਾਓ।
ਆਹੋ।
ਆਹੋ, ਇਹੋ ਜਿਹੀਆਂ ਚੀਜ਼ਾਂ ਰੱਖੋ, ਹੋਰ ਵੀ ਰੱਖ ਲਿਓ ਨਾਲ।
ਮੰਮੀ ਜੀ, ਮੈਂ ਕਿਹਾ ਤੁਹਾਡਾ ਲੱਕ ਥੱਕ ਜਾਣਾ ਜੇ ਤੇ ਜਾ ਕੇ ਤੁਸੀਂ ਰੈਸਟ ਕਰ ਲਓ।
ਚੰਗਾ ਪੁੱਤ।
ਆਹੋ, ਫਿਰ ਮੈਂ ਫੇਰ ਸੱਦ ਲੈਨੀ ਆ।
ਕਰ ਲੈਨੀ ਆ। ਕੋਈ ਨੀ, ਹਾਂ ਲੈ ਜਾ ਤੂੰ ਭਾਂਡੇ, ਫਿਰ ਤੂੰ ਉੱਠੇਂਗੀ ਨਾ, ਫਿਰ ਮੈਂ ਵੀ ਐਂ ਦੀ ਲੰਘ ਜਾਨੀ ਆ, ਪੀ ਲੈਣ ਦੇ ਇਹਨਾਂ ਨੂੰ।
ਹੂੰ। ਆਹੋ, ਮੈਂ ਡਾਕਟਰ ਕਹਿਣ ਡਿਆ ਸੀ ਨਾ ਜ਼ਿਆਦਾ ਚਿਰ ਬਵੇ ਨਾ।
ਹੂੰ।
ਮਨਜੋਤ ਕਿੱਥੇ ਗਿਆ ਵਾ?
ਫਿਰ ਕੀ ਕਰਨਾ? ਮਨਜੋਤ ਇੱਧਰ ਹੀ ਆ, ਖੇਤਾਂ ਵੱਲ ਨੂੰ ਹੀ।
ਅੱਛਾ ਅੱਛਾ।
ਹਾਂ। ਚੱਲ ਮੈਂ ਭਾਂਡੇ ਰੱਖਾਂ ਤੇ ਮੰਮੀ ਜੀ ਤੁਸੀਂ ਫਿਰ ਆ ਜਾਓ, ਫਿਰ ਠਾਦਾ ਨਹੀਂ ਤੇ।
ਨਹੀਂ ਮਨਪ੍ਰੀਤ, ਬੈਠੇ ਰਹਿਣ ਦੋ।
ਮੈਂ ਕਿਹਾ ਲੱਕ ਪੀੜ ਨਾ ਹੋਣ ਡਿਆ ਪਏ।
ਮਾਸੀ ਜੀ, ਹੁੰਦਾ ਪਿਆ ਲੱਗ ਪੀੜ?
ਚੱਲ ਕੋਈ ਸਰਾਣਾ ਸੁਣਾ ਦੇ ਰੋਜ਼।
ਕੋਈ ਨੀ, ਪ੍ਰਾਹੁਣੇ ਕਿਹੜੇ ਰੋਜ਼ ਤੁਰੇ ਆ, ਤੇ ਬਹਿ ਜਾਨੀ ਆ ਪੁੱਤ।
ਭੱਜ ਭੱਜ ਕੇ ਕੰਮ ਕਰਨ ਡਈ ਸਵੇਰ ਦੀ, ਜਦੋਂ ਦਾ ਪਤਾ ਲੱਗਾ ਤੁਹਾਡਾ ਵੀ ਪ੍ਰਾਹੁਣੇ ਆਉਣੇ ਆ, ਸਵਖਤੇ ਦੀ ਉੱਠੀ ਆ।
ਅੱਜ ਇਹ ਵੀ ਲੇਟ ਉੱਠੀ ਆ।
ਅੱਛਾ।
ਆਹੋ, ਸਵੇਰੇ ਪੰਜ ਵਜੇ ਉੱਠੀ ਮੇਰੇ ਹਿਸਾਬ ਨਾਲ, ਤਾਂ ਹੀ ਲੇਟ ਹੋ ਗਏ ਆਪਾਂ।
ਆ ਤੇ ਪੰਜ ਵਜੇ ਉੱਠੀ ਤੇ ਫਿਰ ਘਰ ਦਾ ਕੰਮ ਕਾਰ ਵੀ ਕਰਨਾ। ਮਾਸੀ ਜੀ, ਕਿੰਨਾ ਕੰਮ ਹੋ ਜਾਂਦਾ ਘਰ ਦਾ।
ਬੰਦਾ ਟਾਈਮ ਨਾਲ ਉੱਠੇ ਤੇ ਟਾਈਮ ਨਾਲ ਬੰਦਾ ਕੰਮ ਨਿਬੜ ਜਾਂਦਾ ਸਾਰਾ।
ਪੁੱਤ, ਪੰਜ ਵਜੇ ਉੱਠੀ ਤੇ ਰਣਜੋਤ ਸਿਆਂ ਤਾਂ ਵੀ ਲੇਟ।
ਆਹੋ, ਲੇਟ ਹੋ ਗਿਆ।
ਹਾਂ ਪੁੱਤ, ਸਾਡੀ ਤੇ ਕਿਤੇ ਮਨਪ੍ਰੀਤ ਅੱਠ ਵਜੇ ਤੱਕ ਧੂ ਧੂ ਮਾਰ ਦੋ ਤਾਂ ਨੀ ਆਵਾਜ਼ ਦਿੰਦੀ। ਕਹਿੰਦੀ ਉੱਠੀ ਖਲੋਣਾ ਵਾ, ਕੰਮ ਹੀ ਸਾਰੀ ਦਿਹਾੜੀ ਕਰਨਾ ਵਾ। ਸਾਡੇ ਵਰਗੇ ਬਜ਼ੁਰਗ ਵਹਿੰਦੇ ਰਹਿੰਦੇ ਆ, ਕਦੋਂ ਉੱਠੇ, ਕਦੋਂ ਘੁੱਟ ਚਾਹ ਦਵੇ ਸਾਨੂੰ ਬਣਾ ਕੇ। ਪੁੱਤ, ਆਹ ਵੇਖ ਲਾ, ਨਾ ਕੁਛ ਖਾਣ ਦਿੰਦੀ ਆ, ਨਾ ਤੁਹਾਡੇ ਲਾਗੇ ਵੇਖ ਲਾ ਬਹਿਣ ਦਿੰਦੀ ਆ।